ਹਾਂਜੀ ਮਿੱਤਰੋ, ਅੱਜ ਆਪਾਂ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦੇ ਪਿੰਡ ਜਲਾਲ ਪਹੁੰਚ ਚੁੱਕੇ ਆਂ ਤੇ ਆਪਾਂ ਉਹਨਾਂ ਦਾ ਘਰ ਦਿਖਾਵਾਂਗੇ ਤੁਹਾਨੂੰ ਜਾ ਕੇ, ਕਿਸੇ ਸਕੇ ਸੰਬੰਧੀ ਨਾਲ ਗੱਲਬਾਤ ਕਰਦੇ ਆਂ ਤੇ ਘਰ ਵਿਖਾਉਂਦੇ ਆਂ। ਆਜੋ ਚੱਲਦੇ ਆਂ। ਹਾਂਜੀ, ਹੁਣ ਆਪਾਂ ਮਾਣਕ ਸਾਹਿਬ ਦੇ ਪੋਤੇ ਨਾਲ ਗੱਲ ਕਰਦੇ ਆਂਗੇ, ਕਿਵੇਂ ਉਹਨਾਂ ਨੂੰ ਸ਼ੌਂਕ ਵਗੈਰਾ ਪਿਆ ਸੀਗਾ ਜੀ, ਤੇ ਜਿਵੇਂ ਤੁਹਾਨੂੰ ਲੱਗਦਾ ਦੱਸੋ ਕੋਈ ਉਹਨਾਂ ਬਾਰੇ ਕੋਈ ਵੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀ ਦਰਸ਼ਕ, ਜਿੰਨੇ ਵੀ ਸਰੋਤੇ ਇਸ ਵੀਡੀਓ ਨੂੰ ਸੁਣ ਰਹੇ ਨੇ, ਮੇਰੀ ਸਾਰੇ ਪਰਿਵਾਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਅਸੀਂ ਤੁਹਾਡੇ ਸਾਰਿਆਂ ਦੇ ਜੋ ਮਾਣਕ ਸਾਹਿਬ ਨੂੰ ਇੰਨਾ ਪਿਆਰ ਕਰਦੇ ਹੋ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੀ ਜਨਰੇਸ਼ਨ ਵੀ ਉਹਨਾਂ ਨੂੰ ਯਾਦ ਕਰਦੀ ਹੈ ਤੇ ਉਹਨਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਬਾਰੇ ਪੁੱਛਣ ਦੇ ਲਈ ਸਾਡੇ ਘਰ ਆਉਂਦੇ ਨੇ, ਪਹੁੰਚ ਰਹੇ ਨੇ। ਤੁਹਾਡਾ ਸਾਰਿਆਂ ਦਾ ਸ਼ੁਕਰੀਆ, thank you. ਜੇ ਤੁਸੀਂ ਸ਼ੌਕ ਬਾਰੇ ਪੁੱਛੋ, ਤਾਂ ਮੈਂ ਇੰਨਾ ਵੱਡਾ ਤਾਂ ਨਹੀਂ ਹੈ ਕਿ ਮੈਨੂੰ ਪਤਾ ਹੋਵੇ ਵੀ ਉਹਨਾਂ ਨੂੰ ਸ਼ੌਕ ਕਿਵੇਂ ਪਿਆ ਹੈ।
ਹਾਂਜੀ। ਅੱਛਾ ਜੀ।
ਪਰ ਜਿਵੇਂ ਘਰ ਦੇ ਵਿੱਚ ਸੁਣਦੇ ਆ, ਮੇਰੇ ਦਾਦਾ ਜੀ ਹੋਰੇ, ਮੇਰੇ ਜਿਹੜੇ ਦਾਦਾ ਜੀ ਸੀਗੇ, ਮੁਹੰਮਦ ਸਦੀਕ ਸਾਹਿਬ।
ਹਾਂਜੀ। ਅੱਛਾ, ਅੱਛਾ।
ਉਹ ਸੰਤ ਕਰਨੈਲ ਦਾਸ ਜੀ ਨੇ ਜਿਹੜੇ ਸਾਡੇ ਇੱਥੇ ਡੇਰਾ ਬਾਬਾ ਜੀ ਦਾ।
ਅੱਛਾ ਜੀ।
ਉਹਨਾਂ ਦੇ ਜਾਂਦੇ ਹੁੰਦੇ ਸੀ ਟੱਲੇ ਤੇ ਕੀਰਤਨ ਕਰਨ।
ਠੀਕ ਹੈ ਜੀ।
ਤੇ ਮਾਣਕ ਬਾਪਾ ਜਦੋਂ ਛੋਟੇ ਹੁੰਦੇ ਸੀਗੇ, ਉਹ ਵੀ ਫਿਰ ਮੇਰੇ ਦਾਦਾ ਜੀ ਦੇ ਨਾਲ ਹੀ, ਮਾਣਕ ਬਾਪਾ ਜੀ ਵੀ ਉਹਨਾਂ ਦੇ ਲੜ ਲੱਗ ਗਏ।
ਅੱਛਾ, ਅੱਛਾ ਜੀ। ਅੱਛਾ, ਅੱਛਾ ਜੀ।
ਬਾਬਾ ਜੀ ਸੰਤ ਕਰਨੈਲ ਦਾਸ ਜੀ ਦੇ।
ਠੀਕ ਹੈ ਜੀ।
ਤੇ ਮੈਂ ਤੁਹਾਨੂੰ ਦੱਸ ਦਵਾਂ ਵੀ ਕੁਲਦੀਪ ਮਾਣਕ ਸਾਹਿਬ ਨੇ ਜਿਹੜੇ, ਉਹ ਸਾਰਿਆਂ ਨਾਲੋਂ ਛੋਟੇ ਨੇ।
ਹਾਂਜੀ।
ਵਿਚਾਲੇ ਦਾਦਾ ਜੀ ਇੱਕ ਹੋਰ ਨੇ ਸਾਡੇ।
ਅੱਛਾ ਜੀ।
ਰਫੀਕ ਮੁਹੰਮਦ।
ਅੱਛਾ, ਅੱਛਾ ਜੀ।
ਤੇ ਉਸ ਤੋਂ ਜਿਹੜੇ ਵੱਡੇ ਨੇ ਮੇਰੇ ਦਾਦਾ ਜੀ, ਉਹ ਨੇ ਸਦੀਕ ਮੁਹੰਮਦ।
ਠੀਕ ਹੈ ਜੀ।
ਉਹਨਾਂ ਦਾ ਪੋਤਾ।
ਠੀਕ ਹੈ ਜੀ।
ਤੇ ਸਦੀਕ ਪਾਪਾ ਜੀ ਫਿਰ ਜਦੋਂ ਜਾਂਦੇ ਹੁੰਦੇ ਸੀ ਨਾ ਡੇਰੇ ਤੇ ਬਾਬਾ ਜੀ ਦੇ ਕੀਰਤਨ ਕਰਨ,
ਹਾਂਜੀ।
ਉਦੋਂ ਮਾਣਕ ਬਾਪਾ ਜੀ ਵੀ ਬਾਬਿਆਂ ਦੇ ਲੜ ਲੱਗ ਗਏ ਸੀ।
ਠੀਕ ਹੈ ਜੀ।
ਉਹਨਾਂ ਦਾ ਨਾਮ ਸੀਗਾ, ਮਾਣਕ ਬਾਪਾ ਜੀ ਦਾ ਪਹਿਲਾ ਨਾਮ ਸੀਗਾ, ਜਿਹੜਾ ਘਰ ਦਾ ਨਾਮ ਆ ਅਸਲੀ, ਅੱਛਾ। ਲਤੀਫ ਮੁਹੰਮਦ।
ਲਤੀਫ ਮੁਹੰਮਦ।
ਹਾਂਜੀ।
ਠੀਕ ਹੈ ਜੀ।
ਤੇ ਉੱਥੋਂ ਫਿਰ ਬਾਬਾ ਜੀ ਦੇ ਨਾਲ ਜਾਂਦੇ ਹੁੰਦੇ ਸੀਗੇ। ਹਾਂਜੀ। ਜਦੋਂ ਉਹਨਾਂ ਦੇ ਕਥਾ ਹੁੰਦੀ ਸੀਗੀ, ਮਾਣਕ ਬਾਪਾ ਜੀ ਉੱਥੇ ਸ਼ਬਦ ਵਗੈਰਾ ਗਾਉਂਦੇ ਹੁੰਦੇ ਸੀਗੇ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਬਾਬਾ ਜੀ ਦੇ ਵੱਲੋਂ, ਕਰਨੈਲ ਦਾਸ ਜੀ ਦੇ ਵੱਲੋਂ ਇਹਨਾਂ ਨੂੰ ਥਾਪਣੇ ਮਿਲ ਗਏ, ਇੱਕ ਤਰ੍ਹਾਂ ਦਾ ਆਸ਼ੀਰਵਾਦ ਹੀ ਮਿਲ ਗਿਆ ਕਿ ਤੂੰ ਹੁਣ ਗਾਇਆ ਕਰ, ਵਧੀਆ, ਤੈਨੂੰ ਲੋਕ ਉਡੀਕਿਆ ਕਰਨਗੇ।
ਅੱਛਾ, ਅੱਛਾ ਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਰਕੇ ਇਹਨਾਂ ਨੇ ਜਾ ਕੇ ਗਾਉਣਾ ਸ਼ੁਰੂ ਕੀਤਾ। ਰੱਬ ਦੀ ਕਿਰਪਾ ਹੋਈ, ਮਿਹਰ ਹੋਈ ਬਾਬਾ ਜੀ ਹੋਰਾਂ ਦੀ, ਤੇ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਬਣ ਗਿਆ।
ਬਹੁਤ ਵੱਡਾ ਨਾਮ ਬਣ ਗਿਆ, ਗਾਂਹ ਦੀ ਗਾਂਹ ਮਸ਼ਹੂਰ ਹੁੰਦੇ ਗਏ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਜੀ।
ਗਾਂਹ ਵਾਲੀਆਂ ਜਨਰੇਸ਼ਨਾਂ ਵੀ ਜਿਵੇਂ ਵਧੀਆ ਯਾਦ ਕਰਦੀਆਂ ਨੇ ਉਹਨਾਂ ਨੂੰ।
ਬਿਲਕੁਲ, ਬਿਲਕੁਲ। ਹਾਂਜੀ। ਯਾਦ ਕਰਨਾ ਬਣਦਾ ਵੀ ਹੈ।
ਬਣਦਾ ਵੀ ਹੈ, ਹਾਂਜੀ।
ਪੰਜਾਬੀ ਜਿਹੜੇ ਆਮ ਗਾਣੇ ਗਾਉਣੇ ਆ, ਹਾਂਜੀ, ਮਨੋਰੰਜਨ ਦੇ ਲਈ ਉਹ ਗੱਲ ਅਲੱਗ ਹੈ।
ਹਾਂਜੀ।
ਇੱਕ ਪੰਜਾਬ ਦੇ ਇਤਿਹਾਸ ਬਾਰੇ ਗਾਉਣਾ, ਯੋਧਿਆਂ ਦੀਆਂ ਵਾਰਾਂ, ਹਾਂਜੀ। ਸੂਰਵੀਰਾਂ ਬਾਰੇ ਦੱਸਣਾ, ਸ਼ਹੀਦਾਂ ਬਾਰੇ ਦੱਸਣਾ, ਸਿੱਖ ਇਤਿਹਾਸ ਬਾਰੇ ਦੱਸਣਾ।
ਹਾਂਜੀ, ਹਾਂਜੀ।
ਉਹਨਾਂ ਨੇ ਮਤਲਬ ਕੋਈ ਸ਼ਾਇਦ ਹੀ ਕੋਈ ਐਸਾ ਕਿੱਸਾ ਹੋਊਗਾ ਜਿਹੜਾ ਉਹਨਾਂ ਨੇ ਨਾ ਗਾਇਆ ਹੋਵੇ, ਹਾਂਜੀ, ਜੋ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਹੋਵੇ, ਜੋ ਕਿ ਅੱਜ ਤੱਕ ਬਹੁਤ ਸਾਰੇ ਬੱਚੇ ਪੜ੍ਹਦੇ ਵੀ ਆਏ ਨੇ।
ਹਾਂਜੀ।
ਤੇ ਉਹਨਾਂ ਨੇ ਗਾਈਆਂ ਵੀ ਨੇ, ਗਾ ਕੇ ਵੀ ਦੱਸਿਆ।
ਗਾ ਕੇ ਵੀ ਦੱਸਿਆ ਸਾਰਾ
ਪੰਜਾਬੀ ਵਿਰਸੇ ਨੂੰ ਸਾਂਭਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਯੋਗਦਾਨ ਆ।
ਓਨਾ ਹੀ ਬਹੁਤ ਵੱਡਾ ਯੋਗਦਾਨ ਉਹਨਾਂ ਲਿਖਾਰੀਆਂ ਦਾ, ਸਤਿਕਾਰਯੋਗ ਸਾਡੇ ਨਾਲੋਂ ਵੱਡੇ ਨੇ ਉਹ, ਜਿਨ੍ਹਾਂ ਨੇ ਲਿਖਿਆ ਤੇ ਮਾਣਕ ਸਾਹਿਬ ਨੇ ਗਾਇਆ, ਪੂਰੀ ਦੁਨੀਆ ਦੇ ਵਿੱਚ ਸਾਹਮਣੇ ਆਈਆਂ ਨੇ ਉਹ ਚੀਜ਼ਾਂ।
ਗਾਇਆ, ਹਾਂਜੀ। ਹਾਂਜੀ, ਹਾਂਜੀ।
ਤੇ ਬਹੁਤ ਨਵੀਂ ਜਿਹੜੀ ਜਨਰੇਸ਼ਨ ਆ, ਉਹਨਾਂ ਨੂੰ ਪੰਜਾਬੀ ਗਾਇਕੀ ਦੇ ਜ਼ਰੀਏ ਆਪਣੇ ਪੰਜਾਬ ਬਾਰੇ, ਇਤਿਹਾਸ ਬਾਰੇ, ਆਪਣੀ ਸਿੱਖੀ ਦੇ ਬਾਰੇ, ਤੇ ਆਪਣੇ ਜਿਵੇਂ ਕਹਿ ਲਈਏ, ਜਿਵੇਂ ਮਿਰਜ਼ੇ ਸਾਹਿਬਾਂ, ਸੋਹਣੀ ਮਹੀਂਵਾਲ, ਸੱਸੀ ਪੁੰਨੂ, ਹੈ ਨਾ, ਇਹਨਾਂ ਚੀਜ਼ਾਂ ਦੇ ਬਾਰੇ ਵੀ ਪਤਾ ਲੱਗਦਾ।
ਹਾਂਜੀ। ਹਾਂਜੀ।
ਤੇ ਆਪਣੇ ਸ਼ਹੀਦਾਂ ਬਾਰੇ ਵੀ ਬਹੁਤ ਸਾਰੀਆਂ ਗਾਥਾਵਾਂ ਉਹਨਾਂ ਨੇ ਗਾਈਆਂ ਨੇ।
ਹਾਂਜੀ।
ਤੇ ਇਸ ਲਈ ਸਾਨੂੰ ਮਾਣ ਹੈ ਕਿ ਅਸੀਂ ਮਾਣਕ ਪਰਿਵਾਰ ਦੇ ਵਿੱਚ ਜਨਮ ਲਿਆ।
ਹਾਂਜੀ।
ਤੇ ਬਹੁਤ ਸਾਰੇ ਤੁਹਾਡੇ ਵਰਗੇ ਭਰਾ ਭੈਣ ਆਉਂਦੇ ਹੈਗੇ ਸਾਡੇ ਕੋਲ ਇੰਟਰਵਿਊ ਕਰਨ ਦੇ ਲਈ। ਤੁਹਾਡਾ ਸਾਰਿਆਂ ਦਾ ਇੱਕ ਵਾਰ ਮੈਂ ਫੇਰ ਸਵਾਗਤ ਕਰਦਾ ਹਾਂ।
ਜਿਵੇਂ ਕਿ ਤੁਸੀਂ ਵੀ ਮਾਣਕ ਸਾਹਿਬ ਦੇ ਪੋਤਾ ਜੀ ਹੋ, ਤੇ ਤੁਹਾਨੂੰ ਵੀ ਕੋਈ ਗਾਉਣ ਦਾ ਸ਼ੌਂਕ ਹੈਗਾ, ਗਾ ਲੈਂਦੇ ਹੋ ਤੁਸੀਂ?
ਜੀ, ਜੀ।
ਹਾਂਜੀ, ਤੁਸੀਂ ਕੋਈ ਸੁਣਾ ਸਕਦੇ ਹੋ ਜੀ?
ਹਾਂ, ਕਿਉਂ ਨਹੀਂ?
ਸੁਣਾਓ।
ਉਹਨਾਂ ਲਈ ਸੁਣਾ ਦਿੰਦਾ।
ਹਾਂਜੀ, ਸੁਣਾਓ।
ਹੋ ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀਂ ਅੰਬੀਆਂ ਪੱਕੀਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ, ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਓ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਹੰਢਾਈਆਂ। ਆ ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ।
ਬਹੁਤ ਸੋਹਣਾ ਜੀ, ਬਹੁਤ ਸੋਹਣੀ ਆਵਾਜ਼, ਜਿਵੇਂ ਖਾਨਦਾਨ ਦੇ ਵਿੱਚ ਪਹਿਲਾਂ ਤੋਂ ਚੱਲਦੀ ਆ ਰਹੀ ਹੈ। ਬਹੁਤ ਸੋਹਣੀ ਆਵਾਜ਼ ਹੈ ਜੀ।
Thank you.
ਬਹੁਤ ਸੋਹਣੀ, ਵਧੀਆ, ਬਹੁਤ ਵਧੀਆ ਲੱਗਿਆ ਜੀ ਗਾਣਾ ਸੁਣ ਕੇ ਤੁਹਾਡੇ ਤੋਂ।
Thank you.
ਠੀਕ ਹੈ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਜੀ। ਹਾਂਜੀ, ਕੋਈ ਨਹੀਂ, ਮਿਲਦੇ ਹਾਂ ਫਿਰ ਬਾਅਦ ਦੇ ਵਿੱਚ। ਓਕੇ, ਠੀਕ।